Raghbir ਤਿਆਰ ਹੋਣਾ ਸੀ ਤੂੰ ਚੰਗੀ ਤਰ੍ਹਾਂ, ਨਾਲ ਕੱਪੜੇ ਸੋਹਣੇ ਬੜੇ ਪਾ ਲੈਣੇ ਸੀ।
ਤੇ ਮੰਮੀ ਨਵਾਂ ਤੇ ਸੂਟ ਸਵਾਏ ਨੂੰ ਕੀ ਆ, ਦੋ ਸਾਲ ਤੋਂ ਹੋਏ ਸਵਾਈ ਨੂੰ ਹਜੇ।
ਤੇ ਨਾਲੇ ਪੱਗ ਬੰਨ੍ਹ ਲੈਂਦਾ, ਸਹੁਰਿਆਂ ਘਰ ਜਾਣਾ ਚੰਗੇ ਨੀ ਲੱਗੀਦਾ ਪੁੱਤ, ਏਦਾਂ ਹੀ ਪਰਨਾ ਵਲੇਟ ਕੇ ਤੁਰ ਪੈਣ ਲੱਗਾ ਤੂੰ।
ਓਏ ਮੰਮੀ ਬਾਹਰ ਵੇਖੋ ਕਿੰਨੀ ਧੁੱਪ ਲੱਗੀ ਆ, ਪਰਨਾ ਠੀਕ ਵਾ, ਹੌਲਾ ਭਾਰ ਸਾਥ ਦੇ ਮੂਹਰੇ। ਮੈਂ ਕਿਹੜਾ ਨਾਲੇ ਨਵਾਂ ਸਮਾਂ ਵਾ।
ਤੇ ਨਾਲੇ ਉਹ ਬਲਜੀਤ ਤਿਆਰ ਹੋ ਗਈ, ਉਹਨੂੰ ਕਹ ਛੇਤੀ ਕਰ, ਮੈਂ ਮਸੀ ਮੁੰਡੇ ਨੂੰ ਆਰੇ ਲਾ ਕੇ ਆਈ ਆ ਗੁਆਂਢੀਆਂ ਦੇ ਘਰ, ਉਹਨੇ ਫੇਰ ਆਣਾ ਦੌੜਾ, ਉਹਨੇ ਤੁਹਾਡੇ ਨਾਲ ਜਾਣਾ ਜੇ।
ਉਹ ਨਹੀਂ ਮੰਮੀ ਨਾਲ ਨਹੀਂ ਖੜਨਾ, ਮੋਟਰਸਾਈਕਲ ਤੇ ਸੇਕ ਬੜਾ ਪੈਂਦਾ ਵਾ।
ਸੇਕ ਬੜਾ ਪੈਂਦਾ, ਫਿਰ ਉਹਨੂੰ ਤੂੰ ਕਹਿਣਾ ਇਹਨਾਂ ਟਾਈਮ ਨਾਲ ਤਿਆਰ ਹੋ।
ਬਸ ਦਈ ਨਾ ਹੋਣਾ ਹੋ ਜਾਂਦੀ ਤਿਆਰ, ਤਾਂ ਕੰਮ ਧੰਦਾ ਸਾਰਾ ਨਿਬੇੜ ਕੇ ਫੇਰ ਹੀ ਉਹਨੇ ਤਿਆਰ ਹੋਣਾ ਵਾ।
ਤੇ ਨਾਲੇ ਮੇਰੀ ਗੱਲ ਸੁਣ, ਉੱਥੇ ਨਾ ਤਰੀਕੇ ਜੇ ਨਾਲ ਗੱਲ ਕਰਿਓ, ਜੇ ਤੁਸੀਂ ਗੱਲ ਕੀਤੀ ਪੈਲੀ ਬੰਨੇ ਚੀਕਣਾ ਤਾਂ ਉਹਨਾਂ ਨੇ ਬੜਾ ਵਾ। ਪਰ ਇਹ ਆ ਵੀ ਹਿਸਾਬ ਨਾਲ
ਓਏ ਮੰਮੀ ਗੱਲ ਤੇ ਹੁਣ ਬਲਜੀਤ ਨੇ ਕਰਨੀ ਆ, ਆਪਣੇ ਤਰੀਕੇ ਨਾਲ ਗੱਲ ਕਰੂਗੀ।
ਆਹੋ ਭਾਵੇਂ ਪੁੱਤ ਤਰੀਕੇ ਨਾਲ ਕਰਨੀ ਆ, ਮੈਨੂੰ ਤੇ ਇਹੋ ਹੀ ਹੋਣ ਡਿਆ ਵੀ ਪਤਾ ਨਹੀਂ ਉਹਨਾਂ ਨੇ ਕਿਹੜੇ ਮੂੰਹ ਬੋਲਣਾ।
ਮੰਮੀ ਇਹ ਤੇ ਸੇਕ ਤੇ ਉਹਨਾਂ ਨੂੰ ਲੱਗਣਾ ਹੀ ਇੱਕ, ਜਿਹਦੇ ਸਾਨੂੰ ਸੇਕ ਲਈ ਪੈਲੀ ਨਿਕਲਣੀ ਆ, ਸੇਕ ਤੇ ਉਹਨਾਂ ਨੂੰ ਲੱਗਣਾ ਹੀ ਆ।
ਆਹ ਉਹ ਤਾਂ ਅੱਗੇ ਉਹ ਗੱਲ ਵੀ ਜਿਹੜੀ ਤਾਈ ਤੇਰੀ ਆ, ਉਹ ਤਾਂ ਸੜੀ ਰੋਟੀ ਤੋਂ ਛਿੱਲ ਨਹੀਂ ਲਾਉਣ ਵਾਲੀ, ਹੁਣ ਪਤਾ ਨਹੀਂ ਉਹਨੇ ਕੀ ਭਾਅ ਵਿਕਣੀਆਂ ਤੇ ਕੀ ਭਾਅ ਨਹੀਂ ਵਿਕਣੀਆਂ ਉਹਨਾਂ ਨੇ।
ਚਲੋ ਮੰਮੀ ਵੇਖਦੇ ਆ ਕੀ ਕਰਦੇ ਆ ਹੁਣ ਜਾ ਕੇ।
ਆਹੋ ਬਲਜੀਤ ਨੂੰ ਤੂੰ ਕਹੀਂ ਵੀ ਪਿਆਰ ਦਲਾਸੇ ਦੇ ਨਾਲ ਮਨਾਉਣ, ਅਸੀਂ ਆਂਦੇ ਹੁੰਦੇ ਵੀ ਚੱਲ ਬਣੀ ਰਹੂਗੀ, ਨਾਲੇ ਜਾਣਾ ਤੁਹਾਡਾ ਬਣਿਆ ਰਹੂਗਾ, ਜਾਣਾ ਵੀ ਹੋਰ ਕਿੱਥੇ ਆ।
ਆਪ ਤੇ ਹੋਰ ਉਹ ਜਿੱਦਾਂ ਸਿਆਣੇ ਨੇ ਮੁੱਲਾ ਸਬਕ ਨਾਲ ਉਹਦੇ ਘਰ ਨੂੰ ਵੀ ਨਾ ਆਉਂਦਾ ਹੋਊ, ਉਹਨਾਂ ਕੋਲ ਦੱਸਣਗੇ ਹੀ ਹੁਣ।
ਆਹ ਘਰ ਨੂੰ ਨਾ ਆਉਂਦੇ। ਆਹੋ ਦੱਸਣਗੇ, ਨਾਲੇ ਚਲੋ ਬਥੇਰਾ ਚਿਰ ਉਹਨਾਂ ਨੇ ਵਾਹੀ ਆ, ਇੰਨਾ ਚਿਰ ਖਾਣ ਹੀ ਡਏ ਆ।
ਉਹ ਨਹੀਂ ਮੰਮੀ ਇਹਨਾਂ ਦੇ ਮਿੰਨਤ ਤਰਲਾ ਹੀ ਕਰਾਂਗੇ ਕਿ ਚਲੋ ਵੀ ਦੋ ਚਾਰ ਸਾਲ ਸਾਨੂੰ ਵਾਹ ਲੈਣ ਦੋ ਵੀ ਸਾਡਾ ਕੋ ਬਣ ਜੂਗਾ।
ਆਹ ਆਹ ਅਸੀਂ ਮਜਬੂਰੀ ਨੂੰ ਡਏ ਨੇ ਤਾਂ ਸਾਨੂੰ ਕੀ ਲੋੜ ਸੀ, ਜਿੱਦਾਂ ਹੁਣ ਨਿੱਕਾ ਨੌਕਰੀ ਤੇ ਲੱਗਾ, ਤੈਨੂੰ ਕੋਈ ਕਾਰੋਬਾਰ ਚੰਗਾ ਤੇਰਾ ਹੁੰਦਾ, ਤੁਹਾਨੂੰ ਕੀ ਲੋੜ ਸੀ।
ਆਹ ਤੇ ਹੋਰ ਆਹ ਜੇ ਇਹਦਾ ਭਰਾ ਹੀ ਹੁੰਦਾ ਬਲਜੀਤ ਦਾ ਤੇ ਅਸੀਂ ਕਿਹੜੀ ਪੈਲੀ ਲੈ ਲੈਣੀ ਇਹਨਾਂ ਕੋਲੋਂ।
ਅਸੀਂ ਕਿਹੜੀ ਪੈਲੀ ਲੈ ਆਉਣੀ, ਹੁਣ ਵੀ ਤਾਂ ਉਹ ਵੀ ਤਾਂ ਖਾਣ ਹੀ ਡਏ ਆ।
ਬਸ ਪਰ ਇਹ ਸਮਝ ਚਾਹੀਦੀ ਉਹਨਾਂ ਨੂੰ ਵੀ ਹੁਣ।
ਆਪੇ ਉਹ ਵੀ ਤੈਨੂੰ ਚਿਰ।
ਤੇ ਉਹਨਾਂ ਨੇ ਤਾਏ ਨੂੰ ਕਿਹੜਾ ਭੁਲੇਖਾ ਵਾ, ਸਭ ਕੁਛ ਤਾਏ ਨੂੰ ਪਤਾ ਹੀ, ਅੱਖੀਂ ਵੇਖ ਕੇ ਹੀ ਜਾਂਦੇ ਆ ਇੱਥੇ।
ਹਾਂ ਸਮਝ ਸਮਝ ਨਹੀਂ ਹੁੰਦੀ। ਹੂੰ। ਆਹੋ ਉਹ ਤੇ ਵੇਖ ਕੇ ਜਾਂਦੇ, ਪਰ ਕੋਈ ਨੀ ਨਾ ਇਹ ਗੱਲ ਨੀ ਨਾ ਸੋਚਦਾ। ਤੇ ਜੇ ਓਦਾਂ ਥੋੜੀ ਬਹੁਤੀ ਲੱਖ ਦੋ ਲੱਖ ਦੀ ਬਾਹਰ ਦਿੱਤੀ ਹੁੰਦੀ ਤਾਂ ਆਪੇ ਤੇਰਾ ਵੀ ਕੰਮ ਤੁਰਦਾ, ਤੇ ਕੀ ਲੋੜ ਸੀ ਵੀ ਪੈਲੀ ਲੈਣ ਦੀ।
ਹੂੰ ਹੂੰ ਮੰਮੀ ਇੱਥੇ ਤੱਕ ਤਾਂ ਨੌਬਤ ਹੀ ਨਹੀਂ ਆਉਣੀ। ਹੁਣ ਨਿੱਕੇ ਨੂੰ ਮੈਂ ਕਿਹਾ ਸੀ ਕਿ ਥੋੜੀ ਮੇਰੀ ਮਦਦ ਕਰ ਦੇ, ਤੇ ਗਾੜੀਆਂ ਉਹ ਘੜ ਘੜ ਜਵਾਬ ਦਿੰਦਾ ਵਾ ਕਿ ਮੇਰੇ ਸਹੁਰਿਆਂ ਦੇ ਆਉਣਾ ਜਾਣਾ ਦਾ ਮੇਰੇ ਕੋਲ ਅੱਗੇ ਉਹਨੇ ਕੁ ਪੈਸੇ ਆ, ਜੇ ਮੈਂ ਥੋੜੀ ਜਿਹੀ ਮਦਦ ਕਰ ਦਿੰਦਾ ਮੇਰੀ ਤੇ ਉਹਨਾਂ ਕੜੀ ਹੱਥ ਅੱਡਣੇ ਨਹੀਂ ਪੈਣੇ ਮੈਨੂੰ।
ਵੇ ਉਹ ਤਾਂ ਉਹਦੀ ਬੋਲੀ ਬੋਲਦਾ, ਜਿੱਦਾਂ ਉਹਨੇ ਕਹਿਣਾ ਓਦਾਂ ਹੀ ਉਹਨੇ ਕਰਨਾ ਵਾ। ਉਹਨੇ ਕਿਤੇ ਸਾਡੀ ਸੁਣਨੀ, ਉਹਨੇ ਤਾਂ ਕਦੀ ਮੇਰੇ ਹੱਥ ਤੇ ਨੀ ਕਿਤੇ ਸੌ ਪੰਜਾਹ ਰੱਖਿਆ ਵੀ ਮਾਂ ਨੂੰ ਕਿਤੇ ਲੀੜਾ ਲੈ ਦਾ ਜਾਂ ਕਿਤੇ ਸੌ ਪੰਜਾਹ ਦੇ ਦਾ ਦਵਾਈ ਦਾਰੂ ਲੈ ਲਊ, ਤੈਨੂੰ ਉਹਨੇ ਕਿੱਥੋਂ ਦੇਣੇ।
ਪਰ ਮੰਮੀ ਥੋੜਾ ਬਹੁਤਾ ਬੰਦੇ ਨੂੰ ਸੋਚਣਾ ਚਾਹੀਦਾ ਨਾ ਕਿ ਮੈਂ ਇਹਨਾਂ ਦਾ ਹੋਇਆ ਮਰ ਗਿਆ, ਇਹਨਾਂ ਦੇ ਕਰਕੇ ਮੈਂ ਆਪ ਨਹੀਂ ਪੜ੍ਹਿਆ, ਨਾ ਮੈਂ ਕਿਤੇ ਕੰਮ ਤੇ ਲੱਗਾ।
ਹਾਂ
ਮੈਂ ਕਿਹਾ ਚੱਲ ਮੇਰਾ ਭਰਾ ਪੜ੍ਹ ਜੇ, ਨੌਕਰੀ ਤੇ ਲੱਗ ਜੇ, ਜੇ ਇਹਨੂੰ ਮੈਂ ਨੌਕਰੀ ਤੇ ਲਵਾਉਣਾ ਜਾਣਦਾ ਸੀ ਤੇ ਕਿਤੇ ਮੈਂ ਵੀ ਤਾਂ ਚਾਰ ਅੱਖਰ ਪੜ੍ਹਿਆ ਹੁੰਦਾ ਤੇ ਮੇਰਾ ਕੋਈ ਸੌ ਜਾਂਦਾ।
ਹੁਣ ਤੂੰ ਪਛਤਾਉਣ ਡਿਆ ਨਾ, ਤੇ ਜਦੋਂ ਮੈਂ ਤੈਨੂੰ ਆਨੀ ਹਾਂ ਵੀ ਤੂੰ ਵੀ ਪੜ੍ਹ ਲਾ, ਤੂੰ ਵੀ ਕਿਹ ਕਾਰੋਬਾਰ ਤੇ ਚੰਗੀ ਤਰ੍ਹਾਂ, ਤੂੰ ਇਹਦਾ ਹੀ ਸੋਚਦਾ ਰਿਹਾ। ਹੁਣ ਪਤਾ ਲੱਗ ਗਿਆ ਨਾ, ਤੇਰੀਆਂ ਵੀ ਹੁਣ ਹੀ ਅੱਖਾਂ ਉਗੜੀਆਂ।
ਉਹ ਮੰਮੀ ਅੱਖਾਂ ਕੇ ਗੁਰਨਾ ਕਮਾਉਣ ਵਾਲਾ ਕਿਹੜਾ ਸੀ, ਪਿਓ ਦੇ ਨਿੱਕੀ ਉਮਰੇ ਚਲ ਗਿਆ, ਇਹ ਉਂਝ ਨਿਆਣਾ ਸੀ।
ਤੇ ਚੱਲ ਗਿਆ ਤੇ ਫਿਰ ਤੇ ਆਪੇ ਫਿਰ ਜਿੱਦਾਂ ਦਾ ਇਹ ਤੂੰ ਪੜ੍ਹਦਾ ਉਦਾਂ ਦਾ ਇਹ ਪੜ੍ਹਦਾ, ਆਪੇ ਫਿਰ ਇੱਕੋ ਜਿਹੇ ਨੂੰ ਪਤਾ ਲੱਗਦਾ। ਆਪ ਤਾਂ ਇਹਦਾ ਸੋਚਦੇ ਰਹੇ, ਜੋ ਪੈਸਾ ਧੇਲਾ ਜੋੜਿਆ ਉਹ ਵੀ ਇਹਦੀ ਨੌਕਰੀ ਤੇ ਲਾਤਾ, ਤੇ ਇਹਨੇ ਕਿਹਾ ਨੂੰ ਸਿਰਾ ਦਿੱਤਾ, ਕਿਤੇ ਸਾਨੂੰ ਹੁਕਮ ਨਹੀਂ ਹੈਗਾ ਵੀ ਇਹਨੂੰ ਕਹਿ ਦਈਏ ਵੀ ਸੌਦਾ ਹੀ ਲੈ ਆ।
ਹੁਣ ਅੰਦਰ ਬੈਠੀ ਰਹਿੰਦੀ, ਹੁਕਮ ਚਲਾਉਂਦੀ ਰਹਿੰਦੀ ਆ। ਜੇ ਕੋ ਆਖੋ ਤਾਂ ਗਾੜੀ ਨੂੰ ਘੜ ਕੇ ਜਵਾਬ ਦੇ ਦਿੰਦੀ ਆ।
ਤਾਂ ਉਦੋਂ ਮੈਂ ਕਿਹਾ ਸੀ ਨਾ ਏਸੀ ਵੱਲੋਂ, ਤੇ ਕਹਿੰਦੀ ਤੂੰ ਹੀ ਬਿੱਲ ਤਾਰਨਾ, ਮੈਂ ਆਪੇ ਤਾਰ ਲੂੰਗੀ। ਉਹ ਤੇ ਇੱਕ ਦੀਆਂ ਚਾਰ ਦਿੰਦੀ, ਮੈਂ ਤਾਂ ਡਰਦੀ ਕਹਿੰਦੀ ਨਹੀਂ ਵੀ ਦਫਾ ਹੋ, ਜੋ ਮਰਜ਼ੀ ਕਰਨਾ ਕਰ।
ਉਹ ਮੰਮੀ ਅਸੀਂ ਕਹਿੰਦੇ ਚੱਲ ਸਾਨੂੰ ਨਹੀਂ ਕੋਈ ਦੇਣਾ ਨਾ ਦੇਵੇ, ਪਰ ਥੋੜਾ ਜਿਹਾ ਉਹਨੂੰ ਕੰਟਰੋਲ 'ਚ ਤਾਂ ਰੱਖੇ। ਜ਼ਬਾਨ ਉਹਦੀ ਕੈਂਚੀ ਵਾਂਗੂ ਚੱਲਦੀ ਹੈ, ਪਰ ਉਹਨੂੰ ਇਹ ਕਿ ਨਾ ਤੁਸੀਂ ਕੋ ਕਹਿਣਾ ਨਾ ਉਹਨੇ ਆਪ ਹੀ ਕੋ ਕਹਿਣ ਦੇਣਾ।
ਉਹ ਨਹੀਂ ਕੰਟਰੋਲ 'ਚ ਰਹਿਣ ਵਾਲੀ। ਫਿਰ ਕੀ ਕਵੇ, ਹਵਾ ਤਵਾ ਸੁਣਨੀ, ਫਾਇਦਾ ਕੀ ਕਹਿਣ ਦਾ ਹੈਗਾ ਕੋਈ ਫਾਇਦਾ?
ਆਹ ਤੇ ਗੱਲ ਹੈਗੀ। ਹੁਣ ਇਹ ਅੰਦਰ ਕਦੋਂ ਦੀ ਵੜੀ ਆ, ਕਿੱਦਾਂ ਦੇਣਾ ਹੈ, ਉਹ ਸਾਰਾ ਅਹਿਸਾਨ ਬਲਜੀਤ ਨੂੰ ਹੀ ਆ ਨਾ, ਤਾਂ ਹੀ ਨਹੀਂ ਲੇਟ ਹੋ ਗਏ ਅਸੀਂ।
ਆ ਉਹਨੂੰ ਇਹ ਵੀ ਪ- ਮੈਨੂੰ ਪਤਾ ਵਾ, ਉਹਨੂੰ ਤਾਂ ਪਤਾ ਵੀ ਪੱਕੀਆਂ ਮਿਲਣ ਡੀਆਂ ਵਾ ਤਿੰਨੇ ਟਾਈਮ ਤਾਜ਼ੀਆਂ, ਨਾਲੇ ਉਹ ਗੱਲ ਕੰਮ ਧੰਦਾ ਉਹ ਕਰਨ ਡਈ ਬਲਜੀਤ, ਉਹਨੂੰ ਕੀ ਲੋੜ ਆ, ਉਹਨੇ ਪਾ ਕੇ ਉਹ ਗੱਲ ਅੰਦਰ ਲੈ ਜਾਣੀ, ਖਾ ਕੇ ਭਾਂਡੇ ਰੇੜ ਦੇਣੇ।
ਆ ਤੂੰ ਚੱਲ ਮੰਮੀ ਦਫਾ ਕਰ, ਹੁਣ ਤੁਸੀਂ ਫਾਨੂ ਦਾ ਧਿਆਨ ਰੱਖਿਓ ਤੇ ਮੈਂ ਜਾਈਏ ਅਸੀਂ ਟਾਈਮ ਨਾਲ, ਇਹ ਵੀ ਨਿਕਲ ਆਵੇ ਕਦੋਂ ਦੀ ਵੜੀ ਬਾਥਰੂਮ 'ਚ।
ਕੋਈ ਗੱਲ ਨੀ, ਮੈਂ ਫਾਨੂ ਦਾ ਧਿਆਨ ਰੱਖੂੰਗੀ। ਹਾਂ ਆਹੋ ਚੱਲ ਵੇਖ ਉਹਨੂੰ, ਤੇ ਏਦਾਂ ਕਰੋ ਵੀ ਜਾਓ ਤੁਸੀਂ ਟਾਈਮ ਨਾਲ, ਤੇ ਫਾਨੂ ਦਾ ਮੈਂ ਧਿਆਨ ਰੱਖੂੰ। ਕੋਈ ਨੀ, ਉਧਰੋਂ ਤੁਸੀਂ ਚਲ ਜਾਂਦੇ ਤੇ ਮੈਂ ਲਿਆ ਕੇ ਤੇ ਨਵਾਲ ਤਵਾਲ ਦੀ ਲੀੜੇ ਪਾਉਣੀ ਹੋਰ ਇਹਨੂੰ।
ਆਹ ਰੋਟੀ ਰੇੜੀ ਖਵਾ ਦਿਓ ਉਹਨੂੰ।
ਨਹੀਂ ਨਹੀਂ, ਰੋਟੀ ਖਵਾਲ ਦੂੰਗੀ, ਤੈਨੂੰ ਜ਼ਿਆਦਾ ਫਿਕਰ ਮੇਰੇ ਨਾਲ, ਮੈਨੂੰ ਨੀ ਉਹਦਾ ਫਿਕਰ ਹੈਗਾ।
ਲੈ ਵੀ ਜਿਹੜਾ ਇੰਨਾ ਖਰਚਾ ਕਰਕੇ ਆਈ ਆ ਡਲਹੌਜੀ, ਮੁੰਡਾ ਪੜ੍ਹਨੇ ਪਾ ਕੇ ਆਈ ਅਵਨੀਤ, ਉਹ ਪੈਸੇ ਇਹਨੂੰ ਦਿਖਦੇ ਹੀ ਵੀ ਮੇਰੇ ਬੰਦੇ ਨੇ ਪਾਤੇ ਆ। ਹੈਂ, ਹੁਣ ਆ ਵੀ ਚੀਜ਼ ਲਿਆਨੀ, ਆ ਵੀ ਲਿਆ ਕੇ ਦੋ, ਉਹ ਵੀ ਲਿਆ ਕੇ ਦੋ, ਕਿੱਥੋਂ ਦਸ ਪੈਸੇ ਆਈ ਜਾਣ? ਪਹਿਲਾਂ ਤਾਂ ਖਰਚਾ ਕਰਨ ਲੱਗੀ ਨੇ ਵੇਖਿਆ ਕੁਛ ਨਹੀਂਗਾ। ਹੁਣ ਮੈਂ ਤਾਂ ਹੀ ਹਾਰ ਕੇ ਘਲਾਇਆ ਵੀ ਜਾਓ ਪੈਸੇ ਲਿਆਓ ਜਾ ਕੇ। ਰੱਬਾ ਜੇ ਇੰਨਾ ਸੋਹਣਾ ਰਿਜ਼ਕ ਪਾਣੀ ਸਭ ਕੁਝ ਦਿੱਤਾ, ਕਿਤੇ ਆ ਨਹੁੰ ਹੀ ਚੱਜ ਦੀ ਦੇ ਦਿੰਨੋ, ਕਿਤੇ ਸਾਡੀ ਵੀ ਸਵੰਤੀ ਮੋੜ ਆਉਂਦੀ ਘਰ ਦੀ, ਅਸੀਂ ਝਿੜਕਾਂ ਜੋਗੇ ਰਹਿਣਾ ਵਾ।
ਹਾਏ।
ਆ ਗਏ ਆ?
ਹੂੰ।
ਪਾਣੀ ਲਿਆਵਾਂ ਪਹਿਲਾਂ?
ਬਹੁਤ ਧੁੱਪ ਬਾਹਰ ਤੇ।
ਪਾਣੀ ਪਾਣੀ ਲਿਆਵਾਂ ਪਹਿਲਾਂ?
ਹੈਂ? ਨਹੀਂ ਨਹੀਂ, ਮੈਂ ਪਾਣੀ ਨਹੀਂ ਪੀਣਾ। ਹੋਰ
ਮਿਲਿਆ ਕੋਈ ਪੈਸਾ ਪੂਹਾ ਕਿ ਫੇਰਾ ਹੀ ਪਿਆ ਵਾ?
ਪੈਸੇ ਲੈਂਦੇ ਆ, ਆਹ ਲੈ ਲਾ ਕਾਪੀਆਂ।
ਕਾਪੀਆਂ ਮੈਂ ਕਰਨੀਆਂ, ਪੈਸੇ ਫੜਾਓ ਮੈਨੂੰ ਕਿ ਕਾਪੀਆਂ ਮੈਂ ਕਰਨੀਆਂ।
ਤੇ ਦਸ ਕਾਪੀਆਂ ਰੱਖਣ ਨੂੰ ਮੈਂ ਤੈਨੂੰ ਆਖਣ ਡਿਆ ਵੀ ਰੱਖ ਲਾ ਆ ਕੇ, ਆ ਲੈ।
ਹਾਏ ਕਿੰਨੇ ਨੋਟ ਚਿੱਟੇ ਆ, ਕਿੰਨੇ ਨੋਟ ਚਿੱਟੇ ਆ।
ਹੂੰ ਹੂੰ ਰੱਖ ਲਾ ਹੁਣ।
ਹੁਣ ਨੌ ਰਾਣੀ ਨੇ ਆਰਡਰ ਕਰਨਾ ਕੀਤਾ, ਕਿੰਨੇ ਮੰਗ ਲੈਣੇ, ਜਿੰਨੇ ਮੰਗੇ ਦੇਣੇ ਪੈਣੇ ਆ।
ਤੇ ਕੋਈ ਗੱਲ ਨਹੀਂ, ਅਸੀਂ ਨੌ ਰਾਣੀ ਦੇ ਤੇ ਨੌ ਰਾਣੀ ਸਾਡੀ ਆ, ਜਿੰਨੇ ਆਖੋਗੇ ਦੇ ਦਾਂਗੇ। ਹੈਂ?
ਠੀਕ ਆ, ਦੇ ਦਿਓ, ਕੋਈ ਗੱਲ ਨਹੀਂ।
ਹੋਰ
ਵਧੀਆ, ਤੁਹਾਨੂੰ ਤਾਂ ਪੁੱਛਣ ਡਈ ਪਾਣੀ ਧਾਣੀ ਚਾਹ ਕਿਸੇ ਚੀਜ਼ ਦੀ ਲੋੜ ਤਾਂ ਦੱਸੋ।
ਕਿਸੇ ਚੀਜ਼ ਦੀ ਲੋੜ ਨਹੀਂ ਕਿ ਮੈਨੂੰ ਤੇ ਫੋਨ ਆਇਆ ਵਾ ਬਲਜੀਤ ਹੋਣਾ ਦਾ।
ਕਿਹਦਾ? ਅੱਛਾ, ਠੀਕ ਠਾਕ ਵਾ?
ਆਂਦੀ ਵੀ ਤਾਇਆ, ਆਹੋ ਆਂਦੀ ਤਾਇਆ ਜੀ ਆਉਣ ਲੱਗੇ ਅਸੀਂ।
ਹਾਏ ਹਾਏ, ਅਜੇ ਕਿੰਨੇ ਕੁ ਦਿਨ ਹੋਏ ਗਈ ਨੂੰ?
ਨਾਲ Raghbir ਵੀ ਆਉਣ ਲੱਗਾ ਈ ਓ।
ਚੱਲ Raghbir ਆਵੇ ਜੀ ਸਦਕੇ, ਪਰ ਐਡੀ ਛੇਤੀ ਕਾਹਦੀ ਆਉਣ ਦੀ?
ਹੂੰ।
ਤੁਸੀਂ ਕਿਤੇ ਕਹਿ ਤੇ ਨੀ ਦਿੱਤਾ ਵੀ ਮੈਂ ਬੈਂਕ 'ਚ ਵਾਂ?
ਨਹੀਂ, ਮੈਂ ਇਹ ਗੱਲ ਤੇ ਨਹੀਂ ਕੋਈ ਦੱਸੀ, ਮੈਂ ਕਿਹਾ ਵੀ ਮੈਂ ਸ਼ਹਿਰ ਆ ਥੋੜਾ ਜਿਹਾ, ਆਹ ਗੱਲ ਆਖਿਆ ਵਾ। ਉਹ
ਆ ਹੀ ਨਾ ਜਾਣ ਗੱਲਾਂ ਕਰਦੇ ਆ ਤੇ ਤੇ ਹੁਣ ਕਦੋਂ ਕਦੋਂ ਆਉਣਾ ਉਹਨਾਂ ਨੇ?
ਆਂਦੇ ਇਹ ਵੀ ਲੱਗੇ ਆਉਣ, ਤੇ ਮੈਂ ਕੋਈ ਨਹੀਂ ਆ ਜਾਓ ਤੁਸੀਂ ਕਦੋਂ ਵੀ ਜਾਣਾ। ਮੈਂ ਕਿਹਾ ਮੈਂ ਚੱਲ ਜਾਣਾ ਛੇਤੀ। ਆਂਦੇ ਲੱਗੇ ਤੁਰਨ ਅਸੀਂ।
ਤੇ ਉਹ ਮੇਰਾ ਖਿਆਲ ਆ ਵੀ ਵਧਾਈ ਦੇਣ ਆਉਣ ਲੱਗੇ ਆ ਤੈਨੂੰ।
ਕਾਹਦੀ ਵਧਾਈ?
ਵੀ ਤੇਰਾ ਪੋਤਾ ਜੋ ਡਲਹੌਜੀ ਦਾਖਲ ਹੋਇਆ ਉਹ ਸਕੂਲੇ।
ਹਾਏ ਹਾਏ, ਸਕੂਲੇ ਐਡਮਿਸ਼ਨ ਕਰਾਈ ਤੇ ਉਹ ਕਾਹਦੀ ਵਧਾਈ? ਸਾਰੇ ਨਿਆਣੇ ਪੜ੍ਹਨੇ ਪਾਉਂਦੀ ਦੁਨੀਆ। ਤੁਸੀਂ ਮੈਨੂੰ ਇਹ ਦੱਸੋ, Raghbir ਕਿੱਧਰ ਨਾਲ ਤੇ ਬਲਜੀਤ ਕਿੱਧਰ ਹੁਣ ਛੇਤੀ ਆ ਚੱਲੀ ਆ?
ਨਹੀਂ ਪਾਉਂਦੀ ਤੇ ਦਵਿੰਦਰ, Raghbir ਦਾ ਮਨ ਹੋਊਗਾ ਵੀ ਚੱਲ ਇਹ ਵੀ ਤਾਇਆ ਤਾਈ ਜੀ ਆ, ਆਪਾਂ ਉਹਨਾਂ ਨੂੰ ਜਾ ਕੇ ਵੱਡਿਆਂ ਨੂੰ ਵਧਾਈ ਦੇ ਕੇ ਆਉਣੀ ਵੀ ਚੱਲ ਚੰਗਾ ਹੋਇਆ ਵੱਡੇ ਸਕੂਲੇ ਤੁਸੀਂ ਦਾ।
ਉਹ ਜਾਓ ਗਾਂ, ਰੇਪਲੀਆਂ ਜੀਆਂ ਨਾ ਮਾਰੀ ਜਾਓ ਗਾਂ, ਕੀ ਆਖਿਆ?
ਉਹ ਚੱਲ ਅੱਛਾ, ਮੈਂ ਤੇ ਤੈਨੂੰ ਡਿਆ ਮਜ਼ਾਕ ਕਰਨ, ਉਹ ਆਂਦੇ ਆ ਵੀ ਕੋਈ ਸਲਾਹ ਕਰਨੀ ਆ।
ਸਲਾਹ ਕਰਨੀ ਆ?
ਆਹੋ।
ਹਾਏ ਹਾਏ, ਉਹਨਾਂ ਨੇ ਕਾਹਦੀ ਸਲਾਹ ਕਰਨੀ ਸਾਡੇ ਨਾਲ?
ਦਵਿੰਦਰ, ਜਿੰਨਾ ਉਹਨਾਂ ਨੇ ਮੈਨੂੰ ਸੁਣਾ ਦਿੱਤਾ ਉਹ ਮੈਂ ਤੈਨੂੰ ਦੇ ਦਿੱਤਾ ਵਾ ਵੀ ਆਹ ਕਹਿੰਦੇ ਹੀ ਉਹ ਗੱਲ।
ਹਾਏ, ਕਿਤੇ ਹੋਰ ਹੀ ਨਾ ਚੱਕਰਾਂ 'ਚ ਫਿਰਦੇ ਹੋਣ, ਜਿੱਦਾਂ ਕਿਤੇ ਉਧਰ ਰਾਜ ਆਈ ਆ, ਕਿਤੇ ਨਾ ਤੇ ਕੋਈ ਗਿਟਮਿਟ ਨਹੀਂ ਹੋ ਗਈ। ਇਹਨਾਂ ਨੇ ਕਿਹੜਾ ਮੁੰਡੇ ਦਾ ਵਿਆਹ ਧਰਿਆ ਜਿਹੜੀਆਂ ਇਹਨਾਂ ਸਲਾਹਾਂ ਕਰਨੀਆਂ ਵਾ?
ਉਹ ਚੱਲ ਅੱਛਾ ਕੋਈ ਨਹੀਂ, ਆਪੇ ਆਣ ਕੇ ਦੱਸਣਗੇ ਨਾ ਕੋ ਨਾ ਕੋ। ਹੁਣ ਇਹ ਆ ਵੀ ਨੌ ਰਾਣੀ ਨੂੰ ਕਹਿ ਦੀ ਵੀ ਐ ਚੰਗਾ ਕੂਵੇ ਉਹਨਾਂ ਨਾਲ।
ਉਹਨੇ ਤਾਂ ਜਿਹੜਾ ਚੰਗਾ ਕੂਣਾ ਕੂਣਾ, ਮੈਨੂੰ ਤੇ ਆਪ ਟੈਨਸ਼ਨ ਪੈ ਗਈ ਆ।
ਟੈਨਸ਼ਨ ਇਹਦੇ ਵਿੱਚ ਕਾਹਦੀ ਆ? ਧੀ ਆ ਸਾਡੀ, ਉਹ ਵੀ ਸਾਡੇ ਘਰ ਹੀ ਆਉਣਾ ਉਹਨੇ, ਬਗਾਨੇ ਘਰ ਆਉਣਾ? ਸਾਨੂੰ ਉਹਦੇ ਟੈਨਸ਼ਨ ਕਾਹਦੀ?
ਮੈਂ ਨੀ ਕਿਤੇ ਹੋਰ ਚੱਕਰਾਂ 'ਚ ਹੀ ਨਾ ਗਾੜੀ ਆ ਜਾਣ, ਮੈਨੂੰ ਤੇ ਇਹ ਵੀ ਟੈਨਸ਼ਨ ਪੈ ਗਈ। ਮੈਨੂੰ ਤੇ ਪਹਿਲਾਂ ਹੀ ਆਕਾਸ਼ਬਾਣੀ ਆ ਜਾਂਦੀ, ਪਤਾ ਲੱਗ ਜਾਂਦਾ ਹੁੰਦਾ ਵਾ।
ਆਕਾਸ਼ਬਾਣੀ ਤੈਨੂੰ ਆ ਜਾਂਦੀ ਆ। ਤੇ
ਆਹੋ, ਵੀ ਕਿੱਧਰ ਆਉਣਾ ਉਹਨਾਂ ਨੇ, ਤੇ ਹੁਣ ਕਿਹੜੇ ਦਿਨ ਹੋਏ ਹੋ ਕੇ ਗਈ, ਤੇ ਹੁਣ ਉਹਨੂੰ ਪ੍ਰਾਹੁਣੇ ਨੂੰ ਲੈ ਕੇ ਆ ਚੱਲੀ, ਭਾਵੇਂ ਫੇਰ ਪੈਸੇ ਮੰਗਣ ਆ ਜੇ।
ਉਹ ਅਜੇ ਤੇ ਉਦੋਂ ਪੈਸੇ ਨੇ ਖੜੇ, ਹੁਣ ਪੈਸੇ ਥੋੜਾ ਮੰਗਣ ਆਉਣਾ ਯਾਰ।
ਤੇ ਕੋਈ ਪਤਾ ਹੁੰਦਾ ਵਾ?
ਉਹ ਸਲਾਹ ਦੀ ਗੱਲ ਕੀਤੀ ਉਹਨੇ, ਮੈਨੂੰ ਪੈਸੇ ਦੀ ਤੇ ਦੇਣਾ ਕਹਿਣਾ ਹੁੰਦਾ ਤੇ ਉਹਨੇ ਮੈਨੂੰ ਦੱਸ ਦੇਣਾ ਸੀ ਵੀ ਮੈਂ ਪੈਸੇ ਲੈਣ ਆਉਣੇ ਆ ਜਾਂ ਮੈਨੂੰ ਚਾਹੀਦੇ ਆ।
ਹੁਣ ਜ਼ਿਆਦੇ ਮੰਗ ਲੂਗੀ ਫਿਰ ਕੇ, ਹੁਣ ਤਾਂ ਸਲਾਹ ਕਰਨੀ ਹੋਣੀ, ਮੈਨੂੰ ਜ਼ਿਆਦੇ ਚਾਹੀਦੇ ਆ।
ਉਹ ਚੱਲ ਹਾਂ ਰੱਖਿਆ।
ਤੂੰ ਕਹਿਣ ਡਿਆ ਵੀ ਉਹ ਬਾਥਰੂਮ ਚ ਵੜੀ ਆ ਤੇ ਉਹ ਤਿਆਰ ਹੋ ਕੇ ਵੀ ਆ ਗਈ ਤੇ ਇਹ ਕਹਿਣ ਡਿਆ ਬਾਥਰੂਮ ਚ ਵੜੀ ਆ।
ਮੈਂ ਮੰਮੀ ਨਹਾ ਵੀ ਲਿਆ ਵਾ ਤੇ ਮੈਂ ਸਿਰ ਵੀ ਬਾਹਰੇ ਵਾਹ ਲਿਆ ਸੀ। ਮੈਂ ਕਿਹਾ ਕਿੱਥੇ ਅੰਦਰ ਹੁਣ ਵਾਲ ਬੜੇ ਕਿਰਦੇ ਨਾਲ ਝਾੜੂ ਪੋਚਾ ਲਾਇਆ ਵਾ।
ਅਸੀਂ ਇੱਥੇ ਡੀਕਨੇ ਹਾਂ ਤੈਨੂੰ।
ਚੱਲ ਚੰਗਾ ਕੀਤਾ।
ਤੁਸੀਂ ਡਿੱਕੀ ਜਾਓ, ਆ ਜਾਊਂਗਾ, ਚੱਲੀਏ ਫਿਰ, ਮੁੜਨਾ ਵੀ ਆ ਸ਼ਾਮਾਂ ਨੂੰ।
ਉਹ ਮੈਂ ਤੇ ਤੈਨੂੰ ਡੀਕਣਾ, ਤੂੰ ਨਿਕਲਦੀ ਬਾਹਰ ਤੇ ਫੇਰ ਹੀ ਤੁਰਨਾ ਸੀ ਮੈਂ।
ਆ ਜਾਊਗਾ ਫਟਾਫਟ ਮੈਂ
ਬਲਜੀਤ, ਉਹ ਤਾਂ ਹੁਣ ਹਿਸਾਬ ਨਾਲ ਗੱਲ ਕਰਿਓ ਤੇ ਛੇਤੀ ਆ ਜਿਓ, ਮੁੰਡਾ ਨਾ ਰੋਂਦਾ
ਚੱਲ ਚੱਲ।
ਮੰਮੀ, ਹਿਸਾਬ ਨਾਲ ਤੇ ਮੈਂ ਗੱਲ ਕਰ ਲੂੰਗੀ।
ਰਵੇ ਮਗਰੋਂ।
ਪਹਿਲੀ ਗੱਲ ਤੇ ਮੇਰਾ ਜਾਣ ਨੂੰ ਜੀ ਨਹੀਂ ਕਰਨ ਡਿਆ। ਇੰਨੇ ਚਿਰਾਂ ਦੇ ਮੰਮੀ ਉਹ ਪੈਲੀ ਵਾਹੁਣ ਡੇ ਆ, ਹੁਣ ਚੰਗੇ ਲੱਗੀਦਾ ਵਾ। ਹੁਣ ਤੁਸੀਂ ਇਹੋ ਹੀ ਆਖੀ ਜਾਂਦੇ ਆ, ਚੱਲ ਲੈ ਆ ਲੈ ਆ। ਹੁਣ ਪੈਸਾ ਹੱਥ ਕਿਤੇ ਪੈਣ ਨਹੀਂ ਡਿਆ। ਚੱਲ ਪੈਸੇ ਮੰਗ ਲੈਂਦੇ ਗੱਲ ਵੱਖਰੀ ਸੀ, ਜੇ ਮੰਮੀ ਹਿੱਸਾ ਮੰਗ ਲਿਆ ਨਾ, ਬੜਾ ਕੰਮ ਖਲਾਰਾ ਬੜਾ ਪੈਣਾ।
ਉਹ ਚੱਲ ਵੇਖਦੇ ਆ ਗੱਲ ਕਰਕੇ ਕੀ ਜਾਂਦੇ ਆ ਜੇ।
ਗੱਲ ਕਰੋਗੇ ਤੇ ਫੇਰ ਹੀ ਆ। ਤੇ ਨਾਲੇ ਮੇਰੀ ਗੱਲ ਸੁਣ, ਪੈਸੇ ਉਹ ਕਿੰਨੇ ਕੁ ਤੈਨੂੰ ਦੇਣ ਡਏ ਆ? ਕਿੰਨੇ ਉਹ ਗੱਲ ਪਿਛੇ ਹੀ ਮਹੀਨੇ ਸਾਲ ਬਾਅਦ ਕਿਤੇ ਤੈਨੂੰ ਦਸ ਹਜ਼ਾਰ ਰੁਪਈਆ ਦੇਤਾ, ਉਹ ਵੀ ਤੈਨੂੰ ਕਿੰਨੀ ਮਜਬੂਰੀ ਨੂੰ ਉਹਨੇ ਦਿੱਤਾ।
ਮੰਮੀ, ਮਾਂ ਪਿਓ ਵੀ ਤੇ ਏਦਾਂ ਹੀ ਦਿੰਦੇ ਆ, ਲੀੜਾ ਲੱਤਾ ਬਣਾ ਦਿੰਦੇ ਨਾ ਵੀ।
ਚੱਲ ਰਹਿਣ ਦੇ ਫਿਰ, ਨਹੀਂ ਜਾਂਦੇ।
ਆਹੋ, ਨਾ ਵੀ ਬਣਾ ਕੇ ਦੇਣਾ ਤੇ ਕੋਈ ਉਹਨਾਂ ਨਾਲ ਰੋਸਾ ਤੇ ਹੈ ਨਹੀਂ ਆ। ਆਪਣੇ ਵੱਲੋਂ ਤਾਂ ਧੀਆਂ ਚੰਗੇ ਘਰ ਵਿਆਹੀ ਦੀਆਂ ਵਾ ਵੀ ਚੱਲ ਆਪਣੇ ਘਰੇ ਵਧੀਆ ਸਾਰੇ। ਚਲੋ ਹੁਣ ਉੱਠੋ ਫਿਰ।
ਨਹੀਂ ਤੂੰ ਫਿਰ ਮੈਂ ਡੈਪੀ ਲੈਕਚਰ ਕਰ, ਮੈਂ ਬਹਿ ਜਾਣਾ, ਫਿਰ ਨਹੀਂ ਜਾਂਦੇ ਰਹਿਣ ਦੇ।
ਚੱਲ ਕੋਈ ਨਹੀਂ, ਜਾਓ ਤੁਸੀਂ ਪੁੱਛ ਕੇ ਆਓ।
ਤੇ ਜਿੱਦਾਂ ਲੰਘਣ ਦੇ ਲੰਘਾਈ ਜਾਂਦੇ।
ਤੇ ਆ ਮੁੰਡੇ ਕਰਕੇ ਡਏ ਨੇ ਤੇ ਰੋਟੀ ਪਾਣੀ ਤਾਂ ਅਸੀਂ ਖਾਈ ਜਾਣ ਡਏ ਹਾਂ। ਤੇ ਚਲੋ ਜਾਓ Raghbir, ਰੋਸਨਾ ਤੇ ਜਾਓ ਪਤਾ ਪੁਤਾ ਕਰੋ।
ਚਲੋ ਆਓਗਾ ਹੁਣ, ਰੁੱਸ ਕੇ ਨਾ ਕਹੋ ਫੇਰ ਆਖਣਾ ਫੇਰ। ਨਹੀਂ, ਹੁਣ ਹੁਣ ਕਹੀ ਜਾਂਦੇ ਜਾਣਾ ਨਹੀਂ ਤੇ ਘੜੀ ਨੂੰ ਫੇਰ ਆਖਣਾ ਵਾ ਤੂੰ ਗਈ ਨਹੀਂ।
ਚੱਲ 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 ਜੀ, ਚੱਲ।
ਹਾਂ।
ਅਵਨੀਤ।
ਹਾਂਜੀ ਮੰਮੀ।
ਹੋ ਗਿਆ ਕੰਮ ਸਾਰਾ, ਫ੍ਰੀ ਹੋ ਗਈ ਆ?
ਹਾਂਜੀ ਮੰਮੀ, ਫ੍ਰੀ ਹੋ ਗਈ ਆ।
ਤੇ ਕੀ ਕਰਨ ਲੱਗੀ ਹੁਣ?
ਲੱਗੀ ਹੀ ਤੁਹਾਡੇ ਮੁੰਡੇ ਨੂੰ ਫੋਨ ਲਾਉਣ ਲਾਵਾਂ ਜੇ ਤੁਹਾਡੀ ਇਜਾਜ਼ਤ ਹੋਵੇ। ਮੰਮੀ ਸੌਣ ਹੀ ਲੱਗੀ ਆ ਦੱਸ।
ਪੁੱਤ ਫੋਨ ਇੱਕ ਵਾਰੀ ਛੱਡ ਕੇ ਭਾਵੇਂ ਸਾਰੀ ਦਿਹਾੜੀ ਲਾ ਛੱਡ, ਮੈਂ ਤਾਂ ਤੈਨੂੰ ਇਹ ਕਦੀ ਕਿਹਾ ਹੀ ਨਹੀਂ ਕਿ ਤੂੰ ਫੋਨ ਕਿਉਂ ਲਾਉਣੀ ਆ। ਤੇ ਸੌਣਾ ਤੇ ਪੁੱਤ ਸੌਂ ਜਾ। ਮੈਂ ਹੈ
ਮੈਂ ਕਿਹਾ ਚੱਲ ਕੰਮ ਖਤਮ ਹੋ ਗਿਆ ਸੀ ਤੇ ਘੜੀ ਰੈਸਟ ਕਰ ਲੈਣੀ ਆ।
ਰੈਸਟ ਵੀ ਕਰ ਲਾ, ਪਰ ਫੋਨ ਆਇਆ ਵਾ ਤੇਰੀ ਨਨਾਣ ਦਾ, ਆਉਣ ਲੱਗੇ ਆ ਉਹ।
ਕਿਹੜੇ ਨਨਾਣ?
ਜਿਹੜੀ ਤੇਰੀ ਜਿਆਦੀ ਛਿੰਦੀ ਆ, ਬਲਜੀਤ।
ਅੱਛਾ, ਬਲਜੀਤ ਦੀਦੀ ਆਉਣ ਲੱਗੇ ਆ?
ਹਾਂ, ਨਾਲ ਰਘ ਨਹੀਂ, Raghbir ਵੀ ਆਉਣ ਲੱਗਾ ਨਾਲ, ਦੋਵੇਂ ਆਉਣ ਲੱਗੇ ਆ।
ਇਕੱਲੇ ਆਉਣ ਲੱਗੇ ਕਿ ਭਾਜੀ ਵੀ ਆਊਗਾ? ਅੱਛਾ ਅੱਛਾ, ਠੀਕ ਆ, ਸ਼ੁਕਰ ਆ ਕਿਤੇ ਦੀਦੀ ਨੂੰ ਵੀ ਰਾਹ ਆਇਆ।
ਰਾਹ ਆਇਆ? ਅਜੇ ਤੇ ਤੂੰ ਤਾਂ ਉਦੋਂ ਇੱਥੇ ਹੈ ਨਹੀਂ, ਅਜੇ ਕਿੰਨੇ ਕੁ ਦਿਨ ਹੋਏ ਹੋ ਕੇ ਗਈ ਨੂੰ ਬਲਜੀਤ? ਨਾਲੇ
ਕਿਉਂ ਮੰਮੀ ਜੀ, ਤੁਹਾਨੂੰ ਕੀ ਹੋਇਆ? ਤੁਸੀਂ ਏਦਾਂ ਕਾਹਤੋਂ ਬੋਲਦੇ ਆ?
ਭੈਣਾ ਤੈਨੂੰ ਉਹਦਾ ਬੜਾ ਦਰੇਗ ਆਉਂਦਾ ਜੇ ਮੈਂ ਏਦਾਂ ਕਹਿਤਾ ਵੀ ਕਿੰਨੇ ਕੁ ਦਿਨ ਹੋ ਗਏ ਆ। ਜਦੋਂ ਤੇਰੀ ਆਪਣੀ ਸਕੀ ਆਉਂਦੀ ਆ ਉਦੋਂ ਤੇ ਤੇਰੇ ਮੂੰਹ ਤੇ ਸੱਤ ਸੱਤ ਤੀੜੀਆਂ ਹੁੰਦੀਆਂ ਵਾ। ਕੰਮ ਸਾਰਾ ਉਦੋਂ ਮੈਂ ਕਰਾਂ, ਚੀਜ਼ਾਂ ਮੈਂ ਫੜਾਵਾਂ, ਉਦੋਂ ਤੂੰ ਚੜ ਜਾਂਦੀ ਪਲੰਘ ਤੇ ਬਰਾਬਰ ਤੇ, ਮੰਮੀ ਜੀ ਅੱਜ ਮੈਂ ਵੀ ਪ੍ਰਾਹੁਣੀ ਦੀਦੀ ਨਾਲ। ਤੇ ਇਹਨੂੰ ਬਲਜੀਤ ਦਾ ਬੜਾ ਤੈਨੂੰ ਚਾਅ ਵਾ ਤੇ ਮੇਰਾ ਤੈਨੂੰ ਬੜਾ ਦੁੱਖ ਲੱਗਣ ਡਿਆ ਵਾ।
ਮੰਮੀ ਜੀ, ਜਿਹੜਾ ਮੇਰੇ ਨਾਲ ਕਰੂਗਾ ਮੈਂ ਤੇ ਉਹਦੇ ਨਾਲ ਹੀ ਕਰੂੰਗੀ, ਤੇ ਜਿਹੜਾ ਮੇਰਾ ਨਹੀਂ ਕਰਦਾ ਫਿਰ ਮੈਂ ਵੀ ਉਦਾਂ ਦੀ। ਇਹ ਤੇ ਇਦਾਂ ਹੀ ਆ ਫਿਰ, ਬਰਾਬਰ ਹੀ ਹੁੰਦਾ ਕੰਮ।
ਤੂੰ ਤੇ ਫਿਰ ਸਾਨ ਕਰਨ ਡਈ ਆ, ਸਾਨ ਹੀ ਕਰਨ ਵਾਲੀ ਗੱਲ ਵਾ ਨਾ।
ਮੈਂ ਤਾਂ ਕੋਈ ਨਹੀਂ ਸਾਨ ਕਰਦੀ ਮੰਮੀ ਜੀ।
ਹੱਦ ਹੋ ਗਈ ਤੇਰੇ ਵਾਲੀ ਤੇ ਹੁਣ ਤੇ ਤੈਨੂੰ ਤਾਂ ਕੂਣ ਦਾ ਹੀ ਨਹੀਂ ਪਤਾ। ਮੈਂ ਜਦੋਂ ਅੰਦਰ ਆਉਣੀ ਤੇਰੇ ਨਾਲ ਕੋਈ ਗੱਲ ਕਰਨੀ ਤੇ ਉਦੋਂ ਮੇਰੀ ਬੇਇੱਜ਼ਤੀ ਕਰ ਦਿੰਨੀ ਆ। ਮੈਂ ਫੇਰ ਚੁੱਪ ਕਰਕੇ ਚੱਲ ਜਾਂਦੀ ਸ਼ਰਮਿੰਦਿਆਂ ਵਾਂਗ, ਮੈਂ ਫੇਰ ਆ ਜਾਂਦੀ ਆ।
ਲੈ ਤੇ ਮੰਮੀ ਜੀ, ਤੁਸੀਂ ਹੁਣ ਉਲਟੀਆਂ ਸਿੱਧੀਆਂ ਗੱਲਾਂ ਕਰੋਗੇ ਤੇ ਫਿਰ ਮੈਨੂੰ ਗੁੱਸਾ ਤੇ ਆਉਣਾ ਹੀ ਆ।
ਤੇ ਜੇ ਹੁਣ ਮੈਂ ਨਾ ਦੱਸਾਂ ਤੈਨੂੰ, ਤੂੰ ਸੌਂ ਜਾਂਦੀ ਵੀ ਫੋਨ ਆਇਆ ਬਲਜੀਤ ਆਉਣ ਲੱਗੀ ਆ, ਫਿਰ ਤੂੰ ਆਖਣਾ ਸੀ ਮੈਨੂੰ ਦੱਸਿਆ ਨਹੀਂਗਾ। ਜੇ ਮੈਂ ਤੈਨੂੰ ਦੱਸਿਆ ਵਾ, ਹੁਣ ਤੂੰ ਮੈਨੂੰ ਉਲਟੀਆਂ ਸਿੱਧੀਆਂ ਦੱਸਦੀ ਵੀ ਗੱਲਾਂ ਕਰ। ਜਿਹੜੀ ਘਰ ਵਿੱਚ ਗੱਲ ਵਾ ਨਾ, ਉਹ ਅਸੀਂ ਵੱਡੇ ਆ, ਤੂੰ ਸਾਡੀ ਨੂੰਹ ਵਾ, ਸਾਡਾ ਫਰਜ਼ ਬਣਦਾ ਤੇਰੇ ਨਾਲ ਸਾਰੀਆਂ ਗੱਲਾਂ ਕਰਨ ਦਾ। ਮੈਨੂੰ ਤਾਂ ਲੱਗਦਾ ਸੱਸ ਮੈਂ ਨੀ ਗੀ, ਤੂੰ ਆ ਖਰਿਆ।
ਚਲੋ ਠੀਕ ਆ ਮੰਮੀ, ਕੀ ਕਹਿਤਾ ਤੁਹਾਨੂੰ ਮੈਂ? ਤੁਸੀਂ ਤੇ ਐਵੇਂ ਮੇਰੇ ਨਾਲ ਖਿਜੀ ਜਾਣ ਡੇ। ਕੀ ਗੱਲ, ਤੁਹਾਨੂੰ ਚੰਗੇ ਨੀ ਲੱਗਦੇ ਦੀਦੀ ਹੁਣੀ ਆਉਂਦੇ?
ਤੇ ਮਾੜੇ ਲੱਗਦੇ ਆ, ਤਾਂ ਤਾਂ ਮੈਂ ਤੈਨੂੰ ਦੱਸਣ ਆਈ ਆ। ਚਾਹ ਪਾਣੀ ਬਣਾਵੀਂ ਤੇ ਉੱਥੇ ਆ ਜਾਵੀਂ ਥੱਲੇ ਲੈ ਕੇ ਚਾਹ, ਜਦੋਂ ਉਹਨਾਂ ਨੇ ਆਉਣਾ ਵਾ ਤੈਨੂੰ ਅਸੀਂ ਆਵਾਜ਼ ਮਾਰਾਂਗੇ।
ਕਿਉਂ ਮੰਮੀ, ਉੱਪਰ ਨਹੀਂ ਆ ਸਕਦੇ ਹੋ?
ਉੱਥੇ ਥੱਲੇ ਕੀ ਮਾੜਾ ਵਾ? ਸੋਫੇ ਲੱਗੇ, ਸਭ ਕੁਝ ਲੱਗਾ, ਉੱਥੇ ਬਹਿ ਕੇ ਵੀ ਜੇ ਚਾਹ ਪਾਣੀ ਪੀ ਲੈਣਗੇ ਨਾ ਤਾਂ ਕੀ ਆ?
ਤੇ ਉੱਪਰ ਤੇ ਉੱਪਰ ਕੀ ਹੈ ਮੰਮੀ? ਇੱਥੇ ਕਿਹੜਾ ਘਰ ਸਾਡਾ ਭ੍ਰਿਸ਼ਟਿਆ ਚੱਲਿਆ ਉਹਨਾਂ ਨਾਲ? ਉੱਪਰ ਹੀ ਲਿਆਓ ਤੁਸੀਂ।
ਹਾਏ ਨੀ ਭੈਣਾ, ਤੇਰੇ ਨਾਲ ਨੀ ਕਿਸੇ ਨੇ ਵਾਰੇ ਆਉਣਾ। ਮੇਰੇ ਵੱਲੋਂ ਉੱਪਰ ਛੱਡ ਕੇ ਤੇ ਉਦੋਂ ਵੀ ਉੱਪਰ ਲੈ ਜੀ ਚੰਗਾ, ਉੱਥੇ ਪਿਆਲ ਦੀ ਚਾਹ ਜਾ ਕੇ।
ਪਤਾ ਨਹੀਂ ਮੰਮੀ ਦਾ ਸੁਭਾਅ ਕਿੱਦਾਂ ਦਾ ਹੋਈ ਜਾਂਦਾ ਦਿਨੋਂ ਦਿਨ, ਚੰਗਾ ਹੀ ਨਹੀਂ ਲੱਗਦਾ ਇਹਨਾਂ ਨੂੰ ਘਰ ਆਉਂਦਾ ਕੋਈ।
ਆਹਾ ਬਲਜੀਤ ਇੱਥੇ ਥੱਲੇ ਕੋਈ ਨਹੀਂ ਦਿਖਦਾ,
ਉੱਤੇ ਹੋਣੇ ਆ ਅਵਨੀਤ ਤਾਈ ਜੀ।
ਫੋਨ ਕੀਤਾ ਸੀ ਤੂੰ?
ਹਾਂ, ਮੈਂ ਕੀਤਾ ਸੀ, ਘਰੇ ਹੀ।
ਅੰਦਰ ਵੀ ਦੋਵੇਂ ਸਾਹਮਣੇ ਖਾਲੀ ਆ। ਚਲੀਏ ਕੋਠੇ ਤੇ ਫਿਰ।
ਚਲੋ।
ਲੈ ਪ੍ਰਾਹੁਣੇ ਆ ਗਏ ਆ।
ਆ ਗਈ ਤਾਈ।
ਅਵਨੀਤ ਪੁੱਤ, ਪਾਣੀ ਲੈ ਕੇ ਆਓ ਥੱਲੇ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ?
ਆਹੋ, ਤੁਹਾਨੂੰ ਵੇਖਣ ਦੇ
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਜਿੰਦੇ ਵਸਦੇ ਰਹੋ।
ਮੈਂ ਆਈ।
ਆਜੋ, ਬਹਿ ਜਾਓ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਠੀਕ ਠਾਕ ਸਾਰੇ। ਹੋਰ ਰਘਬੀਰ ਭੈਣ ਜੀ, ਠੀਕ ਠਾਕ ਸਾਰੇ?
ਹਾਂਜੀ ਤਾਈ ਜੀ, ਠੀਕ ਠਾਕ ਸਭ, ਤੁਸੀਂ ਸੁਣਾਓ?
ਹਾਂ, ਆਪਾਂ ਵੀ ਠੀਕ ਆ। ਤੇ ਤੁਸੀਂ ਆ ਦੋਵੇਂ ਹੀ ਆ ਕੇ ਬਾਹਾਂ ਲਮਕਾਉਂਦੇ ਤੇ ਤੂਫਾਨ ਨੂੰ ਨਾਲ ਲੈ ਆਉਂਦੇ।
ਉਹ ਤਾਈ ਜੀ, ਤੁਹਾਨੂੰ ਪਤਾ ਹੀ ਆ, ਤੂਫਾਨ ਸ਼ਰਾਰਤੀ ਬੜਾ ਵਾ।
ਤੇ ਫੇਰ ਕੀ ਆ? ਗੱਲਾਂ ਹਾਏ ਹਾਏ, ਕੋਈ ਗੱਲ ਨਹੀਂ, ਨਿਆਣੇ ਵਾਂਢੇ ਆਣ ਕੇ ਨੀ ਨੁਕਸਾਨ ਕਰਦੇ।
ਨੁਕਸਾਨ ਬੜਾ ਕਰਦਾ ਇੱਕ ਤੇ ਆਵੇ ਦੇ।
ਘਰ ਨਿਆਣੇ ਏਦਾਂ ਹੀ ਮੂੰਹ ਜ਼ੋਰ ਹੁੰਦੇ ਆ। ਤੇ ਇੱਥੇ ਉਹਨੇ ਨਾਨਕਿਆਂ ਦੇ ਘਰ ਆਉਣਾ ਹੀ, ਉਪਰੇ ਥਾਂ ਆਉਣਾ ਹੀ ਕਿਤੇ ਉਹਨੇ।
ਉਹ ਨਾਲੇ ਫਿਰ ਮੰਮੀ ਨੇ ਮੇਰੇ ਲਾਗੇ ਰਹਿਣ ਦੋ।
ਲੈ ਦੱਸ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਅਵਨੀ, ਠੀਕ ਠਾਕ?
ਸਤਿ ਸ਼੍ਰੀ ਅਕਾਲ। ਹਾਂਜੀ, ਠੀਕ ਆ, ਤੁਸੀਂ ਸੁਣਾਓ?
ਵਧੀਆ, ਠੀਕ ਠਾਕ। ਹੋਰ ਸੁਣਾ ਏਕਮ ਦੀ?
ਹਾਂਜੀ, ਉਹ ਵੀ ਠੀਕ ਆ।
ਕਰਾਤੀ ਐਡਮਿਸ਼ਨ?
ਹਾਂਜੀ ਹਾਂਜੀ, ਕਰਵਾਤਾ ਉਹਨੂੰ ਸੈੱਟ ਡਲਹੌਜੀ।
ਅੱਛਾ ਅੱਛਾ, ਬੜੀ ਦੂਰ ਪਾਇਆ ਕਿਤੇ ਅੰਮ੍ਰਿਤਸਰ ਹੀ?
ਨਹੀਂ, ਫਿਰ ਤੁਹਾਨੂੰ ਪਤਾ ਇੱਥੇ ਆਪਣੀ ਸੁਸਾਇਟੀ ਸਹੀ ਨਹੀਂ ਹੈਗੀ ਤੇ ਫਿਰ ਬੱਚਾ ਵਿਗੜਦਾ ਜਾਂਦਾ।
ਅੱਛਾ ਅੱਛਾ, ਚਲੋ।
ਲੈ ਵੇਖ ਲੋ, ਆਖਣਾ ਪ੍ਰਾਹੁਣੇ ਜੇ ਆਏ ਹੀ ਆ ਤੇ ਸ਼ਿਕਾਇਤਾਂ ਹੋਣ ਡੈ ਪਈਆਂ ਵਾ। ਇੱਥੇ ਸੁਸਾਇਟੀ ਨੂੰ ਕੀ ਗੱਲ ਆ ਰਘਬੀਰ ਸਿਆਂ? ਇੱਥੇ ਸਾਡੇ ਨਿਆਣੇ ਨਹੀਂ ਪੜ੍ਹੇ, ਕੋਈ ਗੱਲ ਹੀ ਨਹੀਂ ਸੀ। ਹੁਣ ਇੱਥੇ ਇਹ ਨਿਆਣੇ ਏਡੀ ਦੂਰ ਪਾਤਾ ਵਾ, ਸਾਡਾ ਕਿਤੇ ਜੀ ਨਹੀਂ ਲੱਗਣ ਡਿਆ।
ਤਾਈ ਜੀ, ਅੱਗੇ ਜ਼ਮਾਨਾ ਹੋਰ ਹੀ, ਹੁਣ ਬੜਾ ਸਮਾਂ ਬਦਲ ਗਿਆ ਵਾ। ਚੰਗਾ ਸਗੋਂ ਪਾਤਾ ਵਾ ਤੇ ਕੋਈ ਨਾ ਕੋਈ ਬਣ ਕੇ ਨਿਕਲੂਗਾ ਉੱਥੋਂ। ਮੈਂ ਸੁਣਿਆ ਵਾ ਉੱਥੇ ਪੜ੍ਹਾਈ ਬਹੁਤ ਜ਼ਿਆਦੀ ਆ।
ਬਲਜੀਤ, ਹੋਊਗੀ ਪੜ੍ਹਾਈ, ਪਰ ਸਾਡਾ ਤੇ ਹੁਣ ਮੋਹ ਤੇ ਟੁੱਟਣ ਡਿਆ ਨਾ। ਇਹ ਤੇ ਜਦੋਂ ਮਰਜ਼ੀ ਜਾ ਕੇ ਆਉਣ ਜਾਣ, ਮਿਲੇ ਆਉਣ।
ਤੇ ਦੀਦੀ, ਇਹ ਵੀ ਜਾ ਹੀ ਸਕਦੇ ਆ। ਮੰਮੀ ਤੇ ਡੈਡੀ ਦੋਨਾਂ ਦੀ ਮੈਂ ਫੋਟੋ ਦੇ ਕੇ ਆਈ ਆ ਵੀ ਜਦੋਂ ਦਿਲ ਕੀਤਾ ਤੁਸੀਂ ਏਕਮ ਨੂੰ ਜਾ ਕੇ ਮਿਲ ਆਓ।
ਪਰ ਹੁਣ ਤੂੰ ਵੀ ਸਿਆਣੀ ਆ, ਸਿਆਣੇ ਸਰੀਰ ਕਿੱਦਾਂ ਹੀ ਚਾਹਾਂਗੇ ਏਡੀ ਏਡੀ ਦੂਰ ਤੱਕ ਹੱਥੋਂ ਕਿਤੇ ਜਾਇਆ ਜਾਂਦਾ? ਇੰਨਾ ਸਫ਼ਰ ਹੱਥੋਂ ਹੁੰਦਾ ਵਾ? ਮੇਰਾ ਤੇ ਕਿਤੇ ਜੀ ਨਹੀਂ ਲੱਗਣ ਡਿਆ ਉਦੋਂ ਦਾ ਹੀ।
ਤਾਈ ਜੀ, ਤੁਸੀਂ ਤਾਂ ਆਪਣੀਆਂ ਮਾਰਦੇ ਆ। ਤੁਸੀਂ ਤੁਹਾਡਾ ਇਰਾਦਾ ਵੀ ਜਿੱਦਾਂ ਇੱਥੇ ਨਿਆਣੇ ਅੱਗੇ ਪੜ੍ਹ ਗਏ, ਅੱਗੇ ਗੱਲਾਂ ਹੋਰ ਹੀ, ਚੰਗਾ ਸਗੋਂ ਵਧੀਆ ਸਕੂਲੇ ਪੜ੍ਹ ਗਏ।
ਹੁਣ ਉਹ ਵਾਲਾ ਦੀਦੀ ਟਾਈਮ ਹੀ ਨਹੀਂ ਰਿਹਾ। ਨਾਲੇ ਮੇਰਾ ਕਿਹੜਾ ਕੱਲੀ ਦਾ ਫੈਸਲਾ ਸੀ, ਤੁਹਾਡੇ ਭਰਾ ਦਾ ਹੀ ਸੀ, ਉਹਨਾਂ ਨੇ ਹੀ ਪਾਇਆ ਵਾ।
ਉਹ ਬਾਕੀ ਤਾਈ ਜੀ, ਹੁਣ ਇੱਕ ਫੈਸ਼ਨ ਜਿਹਾ ਬਣ ਗਿਆ ਵਾ।
ਅੱਛਾ ਜੀ। ਸਹੀ ਗੱਲ ਵਾ।
ਹਾਂਜੀ, ਬਾਕੀ ਇਹ ਕਿ ਜਿੱਥੇ ਮਾਂ ਪਿਓ ਪੜਿਆ ਵਾ ਨਾ, ਉਹ ਫਿਰ ਬੱਚੇ ਦਾ ਫਿਊਚਰ ਸੋਚਦੇ ਆ ਗਾੜੀ।
ਸਹੀ ਗੱਲ ਵਾ ਵੀ।
ਹੁਣ ਸਾਡੇ ਜਿਹੜੇ ਇੱਥੇ ਪਿੰਡਾਂ ਥਾਵਾਂ ਦੇ ਆ, ਕਈ ਹਿਸਾਬ ਕਿਤਾਬ ਆ, ਸ਼ਹਿਰਾਂ ਵਾਲੇ ਹਿਸਾਬ ਕਿਤਾਬ ਹੋਰ ਹੁੰਦੇ ਆ।
ਤੇ ਪੁੱਤ, ਪਿੰਡਾਂ ਵਿੱਚ ਕੀ ਨਹੀਂ ਗਾ? ਕਿਹੜੀ ਚੀਜ਼ ਦਾ ਘਾਟਾ ਵਾ ਤੁਹਾਡੇ ਸਾਹਮਣੇ? ਕੀ ਨਹੀਂ ਬਣਿਆ?
ਤੁਹਾਨੂੰ ਪਤਾ ਹੀ ਆ ਦੀਦੀ, ਮੰਮੀ ਤੇ ਆਪਣੀਆਂ ਹੀ ਮਾਰੀ ਜਾਂਦੇ, ਇਹਨਾਂ ਨੂੰ ਪਤਾ ਹੈ ਨਹੀਂ ਆ ਵੀ ਇਹਨਾਂ ਦੇ ਜ਼ਮਾਨੇ ਗਏ ਆਏ। ਹੁਣ ਹੁਣ ਬੱਚਾ ਪੜ੍ਹਨਾ ਤੇ ਸਿਕਿਉਰ ਚਾਹੀਦਾ ਆਪਾਂ ਨੂੰ।
ਬਿਲਕੁਲ, ਇਹ ਤੇ ਗੱਲ ਠੀਕ ਵਾ।
ਚੱਲ ਸ਼ਾਨ, ਸਾਰੀਆਂ ਗੱਲਾਂ ਇੱਥੇ ਕਰ ਲੈਣੀਆਂ, ਹੁਣ ਚਾਹ ਬਣਾ ਕੇ ਲਿਆ ਵਧੀਆ ਜੀ ਵਨੀਤ।
ਤੇ ਆਜੋ ਮੰਮੀ, ਉੱਪਰ ਹੀ ਚੱਲਦੇ ਆ ਫਿਰ। ਆਜੋ ਦੀਦੀ, ਭਾਜੀ।
ਹੁਣ ਇੱਥੇ ਠੰਡਾ ਵਾ ਸਗੋਂ, ਉੱਪਰ ਤੇ ਗਰਮੀ ਬੜੀ ਆ।
ਮੰਮੀ, ਉੱਪਰ ਕੁਛ ਨਹੀਂ ਹੈਗਾ, ਏਸੀ ਨਹੀਂ ਹੈਗਾ ਕਿ ਪੱਖਾ ਨਹੀਂ ਹੈਗਾ। ਚਲ ਆਜੋ, ਉੱਪਰ ਚੱਲਦੇ ਆ।
ਚਲੋ ਫਿਰ ਆਜੋ ਕੋਈ।
ਚਲੋ।
ਵੇਖ ਲਾ ਉੱਤੇ ਕਿੰਨਾ ਸੇਕ ਆ ਬਲਜੀਤ, ਥੱਲੇ ਸਗੋਂ ਠੰਡਾ ਸੀਗਾ।
ਠੰਡਾ, ਬਹੁਤ ਠੰਡਾ ਥੱਲੇ।
ਆਹੋ, ਹੁਣ ਇੰਨੇ ਪੱਖੇ ਅਸੀਂ ਚਲਾ ਲਈਏ ਨਾ, ਅਜੇ ਅਜੇ ਇੰਨਾ ਜ਼ਿਆਦਾ ਮੌਸਮ ਨਹੀਂ ਹੋਇਆ, ਉਸੇ ਵੇਲੇ ਜ਼ੁਕਾਮ ਹੋ ਜਾਂਦਾ ਵਾ।
ਨਹੀਂ ਤਾਈ ਜੀ, ਏਸੀ ਵਾਲੀ ਹਜੇ ਬਾਹਰ ਹੀ ਨਹੀਂ ਗਈ ਆਈ, ਏਸੀ ਮੇਰਾ ਬਿਮਾਰੀ ਦਾ ਘਰ ਵਾ।
ਆਹੋ, ਇਹ ਤਾਂ ਹੋਈ ਨੀ ਗੱਲ। ਆਹੋ, ਪੱਖਾ ਪੁੱਖਾ ਚੱਲ ਚਲਾ ਲਈਦਾ ਵਾ ਘੜੀ ਪਲ, ਫੇਰ ਮੈਂ ਕੁੜੀ ਨੇ ਆਖਣਾ ਮੈਂ ਆਖਿਆ ਉੱਤੇ ਆ ਜਾ ਤੇ ਮੰਮੀ ਨੇ ਜਾਣ ਕੇ ਨਹੀਂ ਆਉਣ ਦਿੱਤਾ, ਤੇ ਚੱਲ ਕੋਈ ਨਹੀਂ ਇੱਥੇ ਬਹਿ ਜਾਂਦੇ। ਮੈਂ ਕਿਹਾ
ਮੈਨੂੰ ਜਦਾ ਨੀਂਦ ਲਾ ਲੈਂਦੀ ਹੋਣੀ ਨਾ ਏਸੀ ਕਈ ਵਾਰ।
ਕੀ ਪਤਾ ਲੱਗਦਾ ਵਾ
ਹੁਣ
ਹਾਂ।
ਆਪਣੇ ਕਮਰੇ 'ਚ ਜਦੋਂ ਸੌਣਾ।
ਤਾਈ ਜੀ ਪਤਾ ਕੀ ਚੱਕਰ ਵਾ, ਇਹ ਸਰੀਰ ਹੁੰਦਾ ਆਪੋ ਆਪਣਾ। ਹੁਣ ਸਾਡੀ ਰਾਜਵਿੰਦਰ ਵਾ, ਉਹ ਚਲਾ ਕੇ ਰੱਖਦੀ ਆ, ਤਾਂ ਮੰਮੀ ਸਾਡੀ ਸਗੋਂ ਗੁੱਸੇ ਹੁੰਦੀ, ਉਹ ਲੜ ਪੈਂਦੀ ਆ ਕਿ ਮੈਨੂੰ ਗਰਮੀ ਲੱਗਦੀ ਆ, ਤੇ ਸਾਨੂੰ ਸਗੋਂ ਰਾਤ ਪੱਖੇ ਥੱਲੇ ਵੀ ਠੰਡ ਲੱਗਦੀ ਆ।
ਅੱਛਾ। ਹਾਂ, ਠੀਕ ਠੀਕ ਆ। ਲੱਗਦੀ ਆ ਕਿ ਇਹ ਤੇ ਹੈ ਹੀ ਆ।
ਹਾਂਜੀ।
ਤਾਈ ਜੀ, ਤਾਇਆ ਜੀ ਕਿੱਥੇ ਆ?
ਉਹ ਤਾਂ ਇੱਥੇ ਹੀ ਜੇ ਹੁਣੇ ਤੁਹਾਡੇ ਆਉਣ ਤੋਂ ਪਹਿਲਾਂ ਮੈਨੂੰ ਲੱਗਦਾ ਹਵੇਲੀ ਵੱਲ ਚਲ ਗਏ ਹੋਣੇ ਆ, ਵੀ ਚੱਲ ਜਿੰਨਾ ਚਿਰ ਨਹੀਂ ਆਏ ਤੇ ਮੈਂ ਫੇਰਾ ਮਾਰ ਆਉਣਾ ਹਵੇਲੀ ਵੱਲੋਂ, ਕੋਈ ਨਹੀਂ ਆ ਜਾਂਦੇ ਆ, ਆਖਣ ਡਏ ਸੀ।
ਉਹ ਲੈ ਬੱਲੇ ਬੱਲੇ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ ਵਾ?
ਹਾਂਜੀ, ਵਧੀਆ, ਠੀਕ ਠਾਕ ਜੀ।
ਹਾਂ ਠੀਕ ਆ ਪੁੱਤ। ਹੋਰ ਸੁਣਾ Raghbir ਸਿਆਂ, ਤੇਰਾ ਮਹਾ ਹੀ ਕਿਤੇ ਜੀ ਕੀਤਾ ਉਹਨੂੰ ਹੈ।
ਠੀਕ। ਉਹ ਤਾਇਆ ਜੀ ਤੁਹਾਨੂੰ ਪਤਾ ਕੰਮ ਧੰਦੇ ਫਿਰ ਨਹੀਂ ਨਿਕਲਿਆ ਜਾਂਦਾ।
ਉਹ ਤੇ ਬਲਜੀਤ ਵੀ ਕੱਲੀ ਆ ਗਈ।
ਹਾਂਜੀ।
ਉਦੋਂ ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਸੀ ਵੀ ਕੰਮ ਬੜਾ ਸੀ ਇਹਨਾਂ ਨੂੰ, ਤੇ ਫਿਰ ਮੈਂ ਤਾਂ ਇਕੱਲੀ ਆ ਗਈ। ਅੱਜ ਫਿਰ ਨਾਲੇ ਆ ਗਏ, ਵੇਖ ਲਓ ਤੁਹਾਡਾ ਲਾਮਾ ਲਾਤਾ ਜੀ।
ਚੱਲ ਮੈਂ ਵਧੀਆ ਹੋ ਗਿਆ।
ਹੁਣ ਜਦੋਂ ਵੀ ਆਉਣਾ ਦੋਵਾਂ ਨੇ ਆਇਆ ਕਰਨਾ ਵਾ, ਨਾਲ ਤੂਫਾਨ ਨੂੰ ਵੀ ਲੈ ਆਇਆ ਕਰਨਾ ਵਾ
ਨਹੀਂ ਤਾਂ ਅਸੀਂ ਦੋਵੇਂ ਆਇਆ ਕਰਾਂਗੇ।
ਆਹੋ ਉਹ ਨਹੀਂ ਆਇਆ ਤੂਫਾਨ ਸੱਚ।
ਤਿੰਨਾਂ ਨੇ।
ਉਹ ਦਾਦੀ ਲੈ ਕੇ ਰਹਿ ਪਿਆ ਸੀ।
ਅੱਛਾ ਅੱਛਾ, ਹੋਰ ਸੁਣਾ?
ਹਾਂਜੀ ਹਾਂਜੀ। ਸਭ ਠੀਕ ਠਾਕ ਜੀ।
ਚਲ ਠੀਕ ਹੀ ਚਾਹੀਦਾ, ਵਧੀਆ ਵਧੀਆ।
ਹਾਂਜੀ, ਤੁਸੀਂ ਸੁਣਾਓ?
ਤੇ ਪਿਆਰਿਆ ਚਾਹ ਪਾਣੀ?
ਡਈ ਆ ਬਣਾਉਣ ਅਵਨੀਤ।
ਅੱਛਾ ਠੀਕ ਆ, ਅੱਛਾ ਅੱਛਾ ਠੀਕ ਆ, ਬੜੇ ਵਧੀਆ।
ਹਾਂਜੀ।
ਦੱਸਿਆ ਮੈਂ ਤਾਈ ਤੇਰੀ ਨੂੰ ਆਣ ਕੇ, ਉਦੋਂ ਮੈਂ ਸ਼ਹਿਰ ਹੀ ਜਦੋਂ ਫੋਨ ਕਰਨ ਡਏ ਤੁਸੀਂ, ਮੈਂ ਦੱਸਿਆ, ਮੈਂ ਕਿਹਾ ਉਹਨਾਂ ਨੇ ਆਉਣਾ ਵਾ, ਆਂਦੇ ਚੱਲ ਠੀਕ ਆ ਕੋਈ ਨਹੀਂ।
ਹਾਂਜੀ। ਅੱਛਾ ਅੱਛਾ, ਠੀਕ ਆ। ਠੀਕ ਆ।
ਹਾਂ ਹਾਂ ਪੁੱਤ।
ਤੇ ਤਾਇਆ ਜੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਪੁੱਤ ਘਰ ਕੋਈ ਨਹੀਂ, ਜਿੰਨੀਆਂ ਮਰਜ਼ੀ ਗੱਲ ਕਰਕੇ ਮਾਂ ਪਿਓ ਨੇ ਗੱਲ ਕਰੀ ਦੀ, ਕਿਹਨਾਂ ਕਰਨੀ ਆ ਦੱਸ ਤੂੰ।
ਜੇ ਤੁਸੀਂ ਕਰ ਦੋ।
ਚੱਲ ਕੋਈ ਨੀ, ਕਰ ਲੈਂਦੇ, ਇੱਥੇ ਹੀ ਆ ਸਾਰੀ ਦਿਹਾੜੀ।
ਕਾਹਦੀ ਗੱਲ ਕਰਨੀ ਪੁੱਤ, ਗੱਲਾਂ ਕਰਨ ਨੂੰ ਹੀ ਆ।
ਤੇ ਚਾਹ ਪਾਣੀ ਪੀਓ, ਕੋਈ ਨਹੀਂ ਕਰ ਲਈ ਤੇ ਗੱਲ ਹੀ ਕਰ ਲਈ ਤੇ
ਆਹੋ, ਤੇ ਗੱਲਾਂ ਹੀ ਕਰਨ ਡਏ ਆਪਾਂ, ਹੋਰ ਕੀ ਕਰਨ ਡਏ, ਜਿਹੜੀ ਮਰਜ਼ੀ ਗੱਲ ਕਰੋ ਪੁੱਤ।
ਕੋਈ ਨਹੀਂ, ਕਰ ਲਾ ਕਰ ਲਾ ਜਿਹੜੀ ਉਤਨਾ ਸੁੱਖ ਵਾ।
ਚਾਹ ਪਾਣੀ ਪੀ ਕੇ ਫਿਰ ਕਰ ਲਿਓ ਗੱਲ ਜਿਹੜੀ ਕਰਨੀ।
ਹਾਂਜੀ ਹਾਂਜੀ, ਸੁੱਖ ਸਾਖ ਠੀਕ ਠਾਕ ਸਭ।
ਅੱਛਾ ਅੱਛਾ, ਫੇਰ ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਕਿੱਡੀ ਮਾਤਾ ਛਿਪਲੀ ਬਣਦੀ ਆ, ਵੇਖ ਉਹਨਾਂ ਨੂੰ ਤੇ ਕਿਤੇ ਚੰਗਾ ਚਾਹੁੰਦੀ ਨਹੀਂ ਆ, ਕਿੱਡੇ ਪਖੰਡ ਕਰ ਕਰ ਦੱਸਣ ਡਈ ਆ। ਜੇ ਕਿਤੇ ਇਹਦੇ ਆਪਣੇ ਆਏ ਹੁੰਦੇ ਨਾ ਤੇ ਇਹਨੇ ਕਿਤੇ ਮਾਰ ਏਸੀ ਲਾ ਲਾ ਦੇਣੇ ਸੀ। ਹੁਣ ਉਹਨਾਂ ਨੂੰ ਕਹਿੰਦੀ ਆ, ਉਹਨਾਂ ਨੂੰ ਤਾਂ ਗਰਮੀ ਨਹੀਂ ਲੱਗਦੀ ਵਿਚਾਰਿਆਂ ਨੂੰ, ਉਹ ਵੀ ਕੀ ਕਹਿਣ, ਮਾਤੜ ਆ ਨਾ ਘਰੋਂ ਤਾਂ ਕਰਕੇ, ਗਰੀਬ ਦੀ ਕੌਣ ਸੁਣਦਾ ਵਾ। ਤੇ ਦੂਜੀ ਗੱਲ, ਜੇ ਉਹਨਾਂ ਦੀ ਪੈਲੀ ਤੁਸੀਂ ਫ੍ਰੀ ਚ ਵਾਹੀ ਜਾਂਦੇ ਜੇ, ਉਹ ਕਿਹੜਾ ਕੁਝ ਲੈ ਕੇ ਜਾਣ ਡਏ ਆ, ਕੁਝ ਖਾ ਵੀ ਲੈਣਗੇ ਤੇ ਕੀ ਹੋ ਚੱਲਿਆ ਵਾ। ਚਲਾਕ ਗੱਡੀ ਬਣਦੀ ਆ ਮਾਤਾ।
ਹਾਏ, ਅੰਦਰ ਵੜ ਕੇ ਬਹਿ ਗਈਆਂ ਵਾ, ਤਾਏ ਤਾਈ ਨੇ ਆਖਣਾ ਵਾ ਪਤਾ ਨਹੀਂ ਕੀ ਗੱਲਾਂ ਕਰਨ ਲੱਗ ਪਈਆਂ ਵਾ।
ਲੈ ਦੀਦੀ, ਤੁਸੀਂ ਇੰਨਾ ਕਿਉਂ ਡਰਦੇ ਜੇ? ਕੀ ਗੱਲਾਂ ਕਰਨੀਆਂ ਆਪਾਂ ਦੱਸ?
ਫੇਰ ਵੀ ਕਈ ਗੱਲਾਂ ਹੁੰਦੀਆਂ ਵਾ, ਮੈਨੂੰ ਤਾਂ ਡਰ ਹੀ ਬੜਾ ਆਉਂਦਾ ਭੈਣਾ। ਇੱਕ ਨਾ ਛੇਤੀ ਨਾਲ ਮੁੜਨਾ ਵੀ ਆ ਮੈਂ।
ਤੁਹਾਨੂੰ ਤਾਂ ਮੁੜਨ ਦੀ ਪਹਿਲਾਂ ਹੀ ਪੈ ਜਾਂਦੀ ਆ ਤੇ ਫਿਰ ਘਰੋਂ ਹੀ ਨਾ ਆਉਂਦੇ ਆਉਂਦੇ ਬਾਅਦ ਚ, ਪਹਿਲਾਂ ਹੀ ਜਾਣਾ ਮੈਨੂੰ ਪਤਾ ਹੀ ਆ।
ਚੱਲ ਅਵਨੀਤ, ਚਾਹ ਪਾਣੀ ਪੀ ਲਿਆ ਵਾ ਨਾ, ਨਾਲੇ ਮੈਂ ਤਾਇਆ ਜੀ ਨਾਲ ਗੱਲ ਕਰਨੀ ਸੀ, ਉਹ ਗੱਲ ਕਰਕੇ ਨਾ ਆਪਾਂ ਛੇਤੀ ਚੱਲ ਜਾਣਾ। ਨਾਲੇ ਤੈਨੂੰ ਪਤਾ ਤੂਫਾਨ ਵੀ ਘਰ ਵਾ, ਉਹ ਵੀ ਬੜਾ ਸਤਾਉਂਦਾ ਈ ਓ।
ਤੁਸੀਂ ਵੀ ਬੜੇ ਬਹਾਨੇ ਮਾਰਦੇ ਆ ਨਾ, ਤੂਫਾਨ ਨੂੰ ਤਾਂ ਹੀ ਨਹੀਂ ਲੈ ਕੇ ਆਏ ਕਿ ਛੇਤੀ ਜਾਵਾਂਗੇ ਘਰ ਨੂੰ ਬਹਾਨੇ ਨਾਲ।
ਇਹੋ ਜੀ ਕੋਈ ਗੱਲ ਨਹੀਂ ਆ, ਉਹ ਜਦੋਂ ਆਉਂਦਾ ਉਹ ਟਿਕਦਾ ਨਹੀਂ ਆ, ਫੇਰ ਕਹਿ ਦਿੰਦਾ ਛੇਤੀ ਛੇਤੀ ਚੱਲੋ। ਮੈਂ ਤੇ ਫਿਰ ਵੀ ਘੜੀ ਬਹਿਣਾ ਸੀ ਇੱਥੇ ਆਣ ਕੇ। ਨਾਲੇ ਤੈਨੂੰ ਪਤਾ ਮੇਰੀ ਦਰਾਣੀ ਦਾ ਸੁਭਾਅ ਕਿੱਦਾਂ ਦਾ ਵਾ, ਉਹਨੇ ਨਾ ਉਹਨੂੰ ਰੋਟੀ ਵੀ ਨਹੀਂ ਪੁੱਛਣੀ, ਚਾਹ ਵੀ ਨਹੀਂ ਪੁੱਛਣੀ, ਜਾ ਕੇ ਆਪ ਹੀ ਕਰਨਾ ਪੈਣਾ ਭਾਵੇਂ ਲਿਬੜਿਆ ਤਿਬੜਿਆ ਬੈਠਾ ਹੋਏ।
ਉਹ ਕੋਈ ਨਹੀਂ ਦੀਦੀ, ਬਹਿ ਜਾਓ, ਸ਼ਾਮ ਨੂੰ ਜਾਣਾ, ਰੋਟੀ ਪਾਣੀ ਖਾ ਕੇ ਨਾ ਐਨ ਫਿਰ ਤਸੱਲੀ ਨਾਲ ਜਾਇਓ, ਕੁਛ ਨਹੀਂ ਹੁੰਦਾ।
ਚਾਹ ਪਾਣੀ ਤੇ ਪੀ ਲਿਆ, ਰੋਟੀ ਪਾਣੀ ਦਾ ਕੀ ਖਾਣਾ, ਨਾਲੇ ਚਾਹ ਨਾਲ ਕਿੰਨਾ ਕੁ ਤੇ ਖਾ ਲਿਆ ਵਾ।
ਲੈ ਕਿੰਨਾ ਕੁ ਕੀ ਖਾ ਲਿਆ ਤੁਸੀਂ ਦੱਸ, ਏਦਾਂ ਨਾ ਕਰਿਆ ਕਰੋ ਦੀਦੀ, ਘੜੀ ਬਹਿ ਜਾ ਕਰੋ ਮੇਰੇ ਲਾਗੇ। ਆਉਂਦੇ ਵੀ ਇੱਕ ਤੁਸੀਂ ਇੰਨਾ ਲੇਟ ਆ, ਭੱਜਣ ਭੱਜਣ ਦੀ ਲੱਗੀ ਰਹਿੰਦੀ ਤੁਹਾਨੂੰ। ਜੇ ਹੁਣ ਆਪਣੀ ਦੋਨਾਂ ਦੀ ਦੀਦੀ ਬਣਦੀ ਆ ਨਾ, ਤੇ ਇਹਦਾ ਮਤਲਬ ਇਹ ਨਹੀਂ ਆ ਕਿ ਤੁਸੀਂ ਬਸ ਮੇਰੇ ਲਾਗੇ ਹੀ ਨਹੀਂ ਬਹਿਣਾ ਤੇ ਉਹਨਾਂ ਤੋਂ ਹੀ ਡਰੀ ਜਾਣਾ ਵਾ। ਮੰਮੀ ਹੁਣਾਂ ਕੋ ਨਾ ਤੁਸੀਂ ਇੰਨਾ ਡਰਿਆ ਕਰੋ।
ਉਹ ਨਹੀਂ ਬਾਬਾ, ਮੈਂ ਨਹੀਂ ਡਰਦੀ ਉਹਨਾਂ ਤੋਂ, ਉਹਨਾਂ ਦੀ ਬਸ ਰਿਸਪੈਕਟ ਕਰਦੀ ਆ। ਚੰਗੇ ਨਹੀਂ ਲੱਗੀਦਾ, ਫਿਰ ਵੀ ਸਾਰੇ ਜਣੇ ਇਕੱਠੇ ਬਏ ਬੈਠੇ ਹੋਈਏ ਨਾ, ਫਿਰ ਵੀ ਗੱਲਾਂ ਸੋਹਣੀਆਂ ਲੱਗਦੀਆਂ ਵਾ। ਉਹਨਾਂ ਨੇ ਕਹਿਣਾ ਅੰਦਰ ਵੜ ਗਈਆਂ ਵਾ, ਪਤਾ ਨਹੀਂ ਇਹਨਾਂ ਦੀਆਂ ਕਾਹਦੀਆਂ ਗੱਲਾਂ ਵਾ। ਨਾਲੇ ਮੈਂ ਜਾਵਾਂ, ਕਿੰਨਾ ਚਿਰ ਤੇ ਹੁਣ ਬਹਿ ਲਿਆ, ਏਦਾਂ ਦੀਆਂ ਗੱਲਾਂ ਕਾਹਤੋਂ ਕਰਦੀ ਆ ਤੂੰ? ਤੇਰੇ ਲਾਗੇ ਬੈਠੀ ਤੇ ਹੈਗੀ ਆ, ਗੱਲਾਂ ਵੀ ਕੀਤੀਆਂ ਵਾ।
ਕੋਈ ਨਹੀਂ ਦੀਦੀ, ਤੁਸੀਂ ਏਦਾਂ ਨਹੀਂ ਜਾਣਾ। ਭਾਜੀ ਜੇ ਕਿਤੇ ਆ ਹੀ ਗਏ ਨਾ ਨਾਲ, ਤੇ ਹੁਣ ਏਦਾਂ ਨਹੀਂ ਮੈਂ ਜਾਣ ਦੇਣਾ, ਰੋਟੀ ਪਾਣੀ ਖਵਾ ਕੇ ਫੇਰ ਜਾਣਾ ਤੁਸੀਂ।
ਅਵਨੀਤ, ਮੈਂ ਤਾਏ ਨਾਲ ਕਰਨੀ ਆ ਸਲਾਹ, ਸਲਾਹ ਕਰਕੇ ਤੇ ਫਿਰ ਮੈਂ ਉਹਨਾਂ ਨੂੰ ਕੋ ਕਹਿਣਾ ਵਾ ਤੇ ਮੈਂ ਜਾਣਾ ਵਾ।
ਫਿਰ ਉਹੀ ਗੱਲ ਨਾ ਦੀਦੀ, ਤੁਸੀਂ ਮੈਨੂੰ ਆਪਣਾ ਹੀ ਨਹੀਂ ਸਮਝਦੇ ਹੈਗੇ।
ਤੂੰ ਪਕਾ ਰੋਟੀ। ਨਹੀਂ ਸਮਝਦੀ ਭੈਣਾ, ਤੂੰ ਰੋਟੀ ਪਕਾ ਤੇ ਮੈਂ ਤਾਏ ਨਾਲ ਸਲਾਹ ਕਰ ਲਾਂ, ਠੀਕ ਆ? ਚੱਲ ਆ ਜਾ।
ਖਾ ਲੈਣੀ ਕੋਈ ਨਹੀਂ।
ਹਾਂ ਰਘਬੀਰ, ਪੁੱਤ ਜਿਹੜੀ ਗੱਲ ਕਰਨੀ ਸੀ ਕਿਹੜੀ?
ਉਹ ਤਾਂ ਜੀ ਬਲਜੀਤ ਹੀ ਕਰੂਗੀ ਤੁਹਾਡੇ ਨਾਲ, ਮੈਂ ਗੱਲ ਕੀਤੀ ਫਿਰ ਗੱਲ ਦਾ ਵਲ ਪੈ ਜਾਣਾ ਵਾ।
ਨਹੀਂ ਪੁੱਤ, ਤੂੰ ਦੱਸ ਦੇ।
ਉਹਨੇ ਚਲੋ ਕੋਈ ਨਹੀਂ ਆਉਂਦੀ ਆ ਬਲਜੀਤ ਤੁਹਾਡੇ ਨਾਲ ਕਰ ਲੂਗੀ ਗੱਲ, ਗੱਲ ਤਾਂ ਕੋਈ ਏਡੀ ਖਾਸ ਨਹੀਂ ਗੀ।
ਤੇ
ਐਡੀ ਕਿਹੜੀ ਗੱਲ ਆ ਜਿਹੜੀ ਬਲਜੀਤ ਨੇ ਕਰਨੀ ਆ?
ਉਹ ਮੈਂ ਕਿਹਾ ਵੀ ਤੈਨੂੰ ਵੀ ਪਤਾ ਹੀ ਹੋਣਾ ਵਾ।
ਆਪ ਤੂੰ ਕਰ ਲੈ ਪੁੱਤ, ਤੁਸੀਂ ਘਰੋਂ ਆਏ ਸਲਾਹ ਨਾਲ ਹੀ ਆਏ ਹੋਗੇ।
ਹਾਂ।
ਨਹੀਂ ਚਲੋ ਸਲਾਹ ਤੇ ਉਹਦੀ ਆ, ਪਰ ਫਿਰ ਵੀ ਚਲੋ ਉਹ ਗੱਲ ਕਰੂਗੀ ਨਾ, ਫਿਰ ਤੁਹਾਨੂੰ ਗੁੱਸਾ ਵੀ ਨਹੀਂ ਲੱਗਣਾ।
ਹਾਂ।
ਮੈਂ ਗੱਲ ਕੀਤੀ ਤੁਹਾਨੂੰ ਫਿਰ ਗੁੱਸਾ ਵੀ ਲੱਗਣਾ ਵਾ ਕਿ ਪ੍ਰਾਹੁਣਾ ਕਿੱਦਾਂ ਦੀਆਂ ਗੱਲਾਂ ਕਰਦਾ ਵਾ।
ਉਹ ਤਾਂ ਸਾਨੂੰ ਕਾ ਉਹ ਤਾਂ ਸਾਨੂੰ ਕਾਹਦਾ ਗੁੱਸਾ ਲੱਗਣਾ, ਧੀ ਦੇ ਕੇ ਪੁੱਤ ਬਣਾਈਦਾ ਵਾ, ਇਹੋ ਜਿਹੀ ਕੋਈ ਗੱਲ ਨਹੀਂ।
ਮੈਂ ਚਲੋ ਆਈ ਗਈ ਬਲਜੀਤ ਕਰ ਲੈਂਦੀ ਗੱਲ ਤੁਹਾਡੇ ਨਾਲ।
ਆ ਜਾ ਬਲਜੀਤ, ਆ ਜਾ ਪੁੱਤ, ਆ ਜਾ ਬਹਿ ਜਾ।
ਅੱਜ ਬਹਿ ਜਾ ਪੁੱਤ ਇੱਥੇ।
ਬੈਠੇ ਤਾਇਆ ਜੀ।
ਮੈਂ ਇਹਨੂੰ ਪੁੱਛਣ ਡਿਆ ਵਾਂ ਰਘਬੀਰ ਨੂੰ ਵੀ ਪੁੱਤ ਕਿਹੜੀ ਗੱਲ ਕਰਨੀ ਆ, ਤੇ ਆਂਦਾ ਬਲਜੀਤ ਦੱਸੂਗੀ।
ਹਾਂਜੀ।
ਮੈਂ ਕਿਹਾ ਕਿਹੜੀ ਐਡੀ ਗੱਲ ਵਾ ਜਿਹੜੀ ਬਲਜੀਤ ਨੇ ਦੱਸਣੀ ਆ?
ਤਾਇਆ ਜੀ, ਮੈਂ ਤੁਹਾਡੇ ਨਾਲ ਸਲਾਹ ਕਰਨੀ ਸੀ।
ਹਾਂ ਪੁੱਤ ਦੱਸ।
ਪਤਾ ਕੀ ਆ, ਐਰਕਾ ਦੀ ਫਸਲ ਤੁਸੀਂ ਵੱਢ ਲਓ ਤੇ ਗਾਂਹ ਹਿੱਸਾ ਮੈਂ ਲੈਣਾ।
ਕਿਉਂ?